ਲਓ ਜੀ ਬਾਈ, ਲੰਗਰ ਸ਼ੁਰੂ ਕਰਨ ਲੱਗੇ ਆ, ਲੈ ਕੇ ਬਾਬੇ ਨਾਨਕ ਦਾ ਨਾਮ ਅਰਦਾਸ ਕਰਕੇ।
ਘੱਟ ਹੋ ਜਾਣਾ, ਆਰਾਮ ਨਾਲ ਘੱਟ ਹੁੰਦਾ, ਭਾਰ ਵਧੀਆ ਹੁੰਦਾ ਇਹਦੇ ਨਾਲ।
ਲਓ ਜੀ ਬਾਈ, ਇੰਨੇ ਕਰੇਟ ਤਿਆਰ ਹੋ ਗਏ। ਲਓ ਜੀ ਬਾਈ, ਸਵੇਰ ਦੇ ਦੋ ਵੱਜ ਗਏ ਤੇ ਲੰਗਰ ਦੀ ਤਿਆਰੀ ਆ, ਸਾਰੇ ਵੀਰ ਉੱਠ ਖੜੇ ਤੇ ਲੱਗੇ ਹੁਣ ਸਮਾਨ ਚੀਰਨ ਬਾਈ, ਜਿਹੜੀ ਕਟਿੰਗ ਕਰਨੀ ਮਾੜੀ ਮੋਟੀ, ਤੇ ਲੱਗੇ ਬ੍ਰੈਡ ਤਾਰਨ ਮੁੰਡੇ। ਮਨੇ ਚਾਹ ਚਾਹ ਮਿਲ ਗਈ? ਚੱਲ ਚਾਹ ਪੀ ਕੇ ਇੱਕ ਵਾਰ। ਹਾਂਜੀ ਬਾਈ ਹਲਵਾਈ ਸਾਹਿਬ, ਕਿਆ ਹਾਲ ਹੈ?
ਮਹਾਰਾਜ ਜੀ ਠੀਕ ਠਾਕ।
ਠੀਕ ਹੈ, ਬਸ ਠੀਕ ਹੀ ਚਾਹੀਦੇ ਆ।
ਹੋਰ ਜੀ ਹੋਰ।
ਖਾਣਾ ਰਲਾਤਾ ਬਾਈ ਇੱਧਰ ਸੱਤ ਇੱਕ ਦਾ। ਹਾਂਜੀ ਪੂਰੀ ਵੀਰ ਕਾਰੇ ਡਿਊਟੀ?
ਸਾਡੀ ਤਾਂ ਬਾਈ ਡਿੱਗਿਆ ਪਤਾ
ਅੱਛਾ, ਦੇਗਿਆਂ ਪਰ ਹੈ।
ਪਹਿਲਾਂ ਡਿੱਗੇ ਦੁੱਗੇ ਤੋਂ ਉੱਤੇ।
ਬ੍ਰੈਡ ਲੱਗੇ ਵੇ ਤਾਰਨ ਬਾਈ ਸਾਰੇ ਜਾਣੇ ਮਿਲ ਕੇ, ਆਪਾਂ ਵੀ ਵਿੱਚ ਦੇ ਆ। ਹੁਣ ਇੱਧਰਲੀ ਸਾਈਡ ਆਏ ਆ, ਲਾਈਨ ਬਣਾ ਲਈ ਬਾਈ, ਜਿੱਕਣਾ ਪਹਿਲਾਂ ਲੱਦੇ ਤੇ ਉਦਾਂ ਹੀ ਲਾਈਨ ਵਾਈਜ਼ ਉਧਰ ਨੂੰ ਜਾਂਦੇ ਹੁਣ ਸਾਰੇ। ਬਾਈ ਮੇਰਾ ਬੰਦਾ ਤੇਰੇ ਨਾਲ ਲੱਗਿਆ, ਆਪਣਾ ਸਮਾਨ ਫੜਾਈ ਵੀ ਜਾਂਦਾ, ਮਨੇ ਫੜਾਈ ਵੀ ਜਾਂਦਾ ਸਮਾਨ। ਕੱਲੂ ਬਾਈ ਕੰਮ ਸਿਖਾ ਦੇ। ਠੀਕ ਹੈ ਠੀਕ ਹੈ ਬਾਈ, ਇਹਦਾ ਬੋਕੋ ਪੈਣਾ ਇਹ ਚ ਹਲੇ। ਪੂਰੀ ਬਾਈ ਕਿੰਨੇ ਵਜੇ ਉੱਠ ਖੜੇ ਤੇ?
ਅਸੀਂ ਅਸੀਂ ਸੁੱਤੇ ਹੋਣੀ, ਮੈਂ ਇੱਥੇ ਹੀ ਬੈਠ ਰਹੇ ਮੁਝੇ ਨੀਂਦ ਆਈ ਹੋਣੀ।
ਹਾਂ, ਨੀਂਦ ਨੀਂਦ ਕਿੱਥੇ ਗਈ? ਅਸੀਂ ਤਾਂ ਬਾਈ ਦੋ ਵਜੇ ਠਾਲਦੇ ਸਾਰੇ ਉੱਪਰ ਜਾ ਕੇ ਵੀਰ ਨੇ।
ਆਓ ਮੈਂ ਕੁੱਡਾ ਖੋਲਿਆ ਜਾਂ ਗਏ ਆ, ਮੈਂ ਸ਼ਟਰ ਕੋਲ ਪਿਆ ਤਾ।
ਹੂੰ ਬਾਜਰੇ ਬਾਜਰੇ ਜੱਗੂ ਬਾਈ ਵਿੱਚ ਲੱਗੇ ਬਾਈ, ਬਾਕੀ ਬੰਦੇ ਇੱਧਰ। ਜੱਗੂ ਨੇ ਨੇਰੀ ਲਿਆਤੀ ਬਾਈ ਸਮਾਨ ਨੂੰ। ਠੀਕ ਹੈ ਵੀਰੇ, ਠੀਕ ਹੈ। ਪੂਰੀ ਐਂ ਦੱਸ ਵੀ ਭਾਈ ਤੁਸੀਂ ਗੁਰੂ ਘਰ ਦਰਸ਼ਨ ਕਰਨ ਗਏ ਤੇ ਹੋ ਗਏ
ਹਾਂ ਹੋ ਗਏ ਬਾਈ ਆਰਾਮ ਨਾਲ,
ਫਿਰ? ਠੀਕ ਰਹੇ, ਠੀਕ ਰਹੇ ਜੇ ਹਿੰਮਤ ਮਾਰੀ ਹੈ ਕਿ ਨਹੀਂ?
ਵਧੀਆ ਰਹੇ। ਕਹਿੰਦੇ ਤੇ ਕਹਿੰਦੇ ਦਸ ਵਜੇ ਬੰਦ ਹੋ ਜਾਣਾ, ਅਸੀਂ ਤੁਰੇ ਤੋਂ ਸਵਾ ਨੌ ਉਰੇ ਤੇ ਘੱਟੋ ਘੱਟ ਤਿੰਨ ਕਿਲੋਮੀਟਰ ਤਾਂ ਹੈਗਾ।
ਹਾਂ ਹਾਂ ਹੂੰ
ਅਸੀਂ ਪਹੁੰਚ ਗਏ ਉੱਥੇ ਪੌਣੇ ਦਸ।
ਸਹੀ ਰਹੇ।
ਹਾਂ ਪੌਣੇ ਦਸ ਵਜੇ ਅਸੀਂ ਆਏ ਪੂਰੇ ਉੱਪਰ ਲੱਗੇ ਵੇ ਤੇ, ਪਰ ਅਸੀਂ ਜੈਕਟਾਂ ਹੀ ਪਾ ਕੇ ਚਲੇ ਗਏ ਤੇ।
ਨਾ ਨਾ ਠੀਕ ਹੈ, ਨਾ ਨਾ ਠੀਕ ਹੈ। ਬਾਕੀ ਹਾਂ ਭਾਈ ਪੂਰੇ ਖੀਰੇ
ਹੂੰ ਖੀਰੇ
ਖੀਰੇ ਹੋ ਗਏ, ਗਾਜਰਾਂ ਹੋ ਗਈਆਂ ਤੇ ਨਾਰਮਲ ਇਹ ਆ ਬਾਈ ਸਾਰਾ ਕੁਝ, ਬਸ ਬ੍ਰੈਡ ਲਾ ਕੇ ਕਟਿੰਗ।
ਗੋਭੀ ਮਸਾਲਾ ਪਰ ਲਾ ਦੇਣਾ ਉਹਨਾਂ ਨੇ।
ਮਨੇ ਵੀਰ ਕਿਆ ਕਹਿੰਦਾ ਵੀ ਕਿਆ ਲੈ ਕੇ ਆਉਣਾ ਦੱਸ ਹੁਣ।
ਚੱਕ ਲੈ ਚਾਕੂ ਲੈ ਛੇਤੀ ਕੇ।
ਮਨਾ ਬਾਈ ਘਰ ਤੇ ਕਰਦਾ ਲੈ ਕੇ ਆਏ ਲੰਮੀ ਲੰਮੀਆਂ ਸਪੈਸ਼ਲ ਸੈਂਡਵਿਚ ਵਾਲੀਆਂ, ਕਹਿੰਦਾ ਚੱਕ ਕੇ ਲਿਆਉਣੀਆਂ, ਬੈਗ 'ਚ ਪਈਆਂ। ਜੇ ਚੱਕ ਲਿਆ ਫਿਰ ਭੱਜ, ਮੈਨੂੰ ਨਹੀਂ ਪਤਾ ਤਾਂ ਹੀ ਰੱਖੀਆਂ ਮੇਰੇ, ਚੱਕ ਲਿਆ। ਲਓ ਜੀ ਬਾਈ, ਮਨਾ ਬਾਈ ਗਿਆ ਤਾਂ ਉੱਪਰ ਨੂੰ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਲੈ ਬਾਈ ਚੱਕ ਕੇ।
ਮਨਾ ਵੀਰੇ ਕਰਦਾ ਲਿਆ, ਕਹਿੰਦਾ ਸਪੈਸ਼ਲ ਉਹਦੇ ਵਾਸਤੇ ਸੈਂਡਵਿਚ। ਦਿਖਾ ਤਾਂ ਰਹੇ ਹੁਣ ਸਾਰੀਆਂ ਇੱਕ ਵਾਰ।
ਬਾਈ ਆਹ ਦੇਖੋ, ਚੈੱਕ ਕਰ ਲਓ ਸਾਰੀਆਂ।
ਹਾਂ ਮੈਨੇ ਹੁਣ ਤੈਂ ਕਿਹੜੀ ਰੱਖਣੀ ਹੈ? ਪਹਿਲਾਂ ਮੈਂ ਚੈੱਕ ਕਰਨੀ ਸਾਰੀ ਕਿ ਫਿਰ ਗਾਹਾਂ ਸਪਲਾਈ ਕਰਨੀ ਹੈ।
ਸਾਰੀਆਂ ਮੇਰੇ ਕੋਲ ਹੀ ਆ।
ਹਾਂ ਬਸ ਠੀਕ ਹੈ, ਸਾਰੀਆਂ ਮਨੇ ਕੋਲੇ ਆ। ਆਹ ਸਾਈਡ ਬਾਈ ਬ੍ਰੈਡ ਲਿਆ ਕੇ ਲਾ ਤੇ।
ਉਹ ਮਰ ਜਾ।
ਬੈਠੋ ਬਾਈ, ਉਰੇ ਵੀ ਬੈਠੇ। ਯਾਰ ਆਹ ਚੱਕ ਕੇ ਨਾ ਇਹਨੂੰ ਪਾਸੇ ਰੱਖ ਦੋ, ਖਾਲੀ ਕਰ ਦੋ, ਲੰਗਰੇ ਰਸਤਾ ਹੋ ਜੂ।
ਹਾਂ ਕਿਆ ਪਾ ਤੁਸੀਂ ਯਾਰ। ਹਾਂ ਹਾਂ, ਇੱਧਰ ਲਿਆ ਗ੍ਰਨੇਡ।
ਪੂਰੀ ਲਿਆਵਾਂ ਬ੍ਰੈਡ ਬਾਈ ਪੈਕਟ?
ਹਾਂ ਹਾਂ, ਚੱਕ ਲਿਆ ਫੱਟੇ, ਦੇਖੀ ਜਾਂਦੀ ਆ, ਲਿਆ।
ਲਿਆ ਲਿਆ।
ਆ ਮੇਰਾ ਘਾਟਾ ਯਾਰ, ਇੰਨਾ ਵਧੀਆ ਲਾਉਂਦਾ ਨਾਲ ਨਾਲ। ਦੁੱਲੇ ਵਾਲਾ ਲੋਟ ਆ, ਦੁੱਲੇ ਵਾਲਾ ਲੋਟ ਆ। ਸਾਰੇ ਆ ਦੇ ਚਾਕੂ ਕਿਹੇ ਜਿਹਾ ਕਾਤੀ ਆ ਬਾਈ।
ਹਾਂਜੀ
ਤਿੱਖਾ ਬਹੁਤ ਆ ਬਾਈ, ਆਦਾ ਕੂਲਰ ਛਾਂਗਣੇ ਨੂੰ ਬਹੁਤ ਲੋਟ ਆ।
ਆ ਦੇ ਪੂਰੀ ਦੇਖ,
ਤਿੱਖਾ ਪਿਆ ਆ, ਲਿਆ ਫੜਾਈ।
ਅਲੱਗ ਅਲੱਗ ਪਰਾਤਾਂ 'ਚ ਪਾ ਲਿਆ ਬਾਈ। ਪੂਰੀ ਆ ਰੱਖ ਦੇ ਇੱਧਰ ਤੇਰੇ ਕੋਲ।
ਅੱਛਾ, ਮੇਰੇ ਕੋ ਮੇਰਾ ਮਾਲ ਆ ਗਿਆ।
ਹਾਂ ਮਾਲ ਤੇਰਾ ਤੇਰੇ ਕੋਲ ਆ ਗਿਆ ਬਾਈ।
ਬਾ ਠੀਕ ਆ, ਹੁਣ ਮੈਂ
ਆ ਫੜਾਈ ਲਾਉਂਦਾ ਰਿਹਾ ਹਲਵਾਈ।
ਇਹਦੇ ਨਾ ਉਹ ਉੱਪਰ ਰੱਖ ਲਿਓ ਮਾੜਾ ਜਿਹਾ ਕੋਈ ਕੱਪੜਾ ਗੱਤਾ ਦੇਖ ਲੈ।
ਫੜਨੇ ਵਾਲਾ ਕਿੱਥੇ ਗਿਆ ਬੰਦਾ? ਹੋਰ ਜੋ ਕਹੂੰਗਾ ਉਹ ਦੇ ਦਾਂਗਾ। ਜਾਂ ਤਾਂ ਇੱਥੇ ਕੋਈ ਪਲੇਟ ਰੱਖ
ਆ ਇੱਧਰ ਨੂੰ ਕਰਕੇ ਮੂੰਹ ਸਾਰਾ ਵੀਡੀਓ ਆ।
ਹੂੰ
ਇਹ ਉਹ ਆ ਰੀਲਾ।
ਹਾਂਜੀ ਵੀਰ, ਵੱਢ ਦਿੰਦਾ ਵੱਢ ਦਿੰਦਾ। ਵੱਡੀ ਚ ਕੋਈ ਕਪੈਕਟ ਪੂਰੀ ਵਾਲਾ ਖੋਲੀ ਕਪੈਕਟ। ਕਿਆ ਹੋ ਗਿਆ?
ਮੈਨੂੰ ਚਾਹੀਦੀ ਇੱਧਰ ਆ, ਫੜਾ ਦੇ ਆ, ਮੈਨੂੰ ਦੇ ਦੋ। ਉਹ ਆ ਫੜਾ ਦੇ ਇੱਧਰ।
ਇਹਦੇ ਗੱਲ ਕੱਟ ਹੋਣੀ, ਇਹਦੇ ਨਾਲ ਕੱਟ, ਇਹਦੇ ਗੱਲ ਕੱਟ ਹੋਣਾ।
ਯਾਰ ਇੱਕ ਹੋਰ ਲਿਆ ਹੁਣ।
ਇਹਦੇ ਨਾਲ ਕੱਟ ਹੋ ਜਾਊਗਾ।
ਆਰਾਮ ਨਾਲ ਕੱਟ ਹੁੰਦਾ।
ਮੈਂ ਉਹੀ ਗੱਲ ਕਰਦਾ, ਇਹਦੇ ਨਾਲ ਵਧੀਆ ਕੱਟ ਹੋਣਾ ਮੈਂ ਤਾਂ ਆਹੀ ਤਾਂ ਲਿਆ ਜਾਂਦਾ ਮੈਂ। ਆਹ ਤੁਸੀਂ ਇੱਧਰ ਤੇ ਭਰੋ ਇਹਦੇ ਨਾਲ, ਆਹ ਚੀਜ਼ ਤੇ।
ਇਦਾਂ ਹੀ ਲੰਬੀ ਆ ਨਾ ਯਾਰ, ਚਾਰ ਚਾਰ ਰੱਖ ਕੇ ਘੱਟ।
ਲਓ ਜੀ ਬਾਈ, ਸਵੇਰ ਟਾਈਮ ਦੁੱਧ ਵੀ ਪਹੁੰਚ ਗਿਆ ਸੱਜਰੇ ਸੱਜਰੇ। ਹਾਂ ਪੂਰੀ ਵੀਰ, ਕਿਵੇਂ ਚੱਲਦਾ ਕੰਮ ਆਪਣਾ?
ਵਧੀਆ ਜੀ।
ਦੇਖੋ ਭਾਈ, ਸਾਰੇ ਮੁੰਡਿਆਂ ਨੇ ਪੂਰਾ ਜੋਰ। ਹਾਂਜੀ ਮਾਲ ਸਾਹਿਬ।
ਚਾਕੂ ਵੀ ਬਹੁਤ ਲੰਬੇ ਲੰਬੇ ਆ
ਭਾਈ, ਇੱਧਰ ਤੇ ਮੈਂ ਪੈਕਟ ਖੋਲ ਖੋਲ ਕੇ ਇਹਨਾਂ ਨੂੰ ਦੇਈ ਜਾਂਦਾ ਏ। ਸਾਰਿਆਂ ਨੇ ਆਪਣਾ ਕੰਮ ਵੰਡ ਲਿਆ।
ਚਾਕੂ ਤਾਂ ਦੇਖ।
ਚਾਕੂ ਦਾ ਦੇਖ। ਰਾਜੂ ਬਾਈ ਵੀ ਬਾਈ ਇੱਧਰ ਕਟਿੰਗ ਪਰ ਆ, ਤੇ ਆ ਜੱਗੂ ਬਾਈ ਨਾਲ ਵੀ ਮਾਨਾ ਵੀ ਕਟਿੰਗ ਪਰ, ਕਾਲਾ ਬਾਈ ਵੀ ਇੱਧਰ ਬੰਦੇ ਭਰਨੇ ਵਾਲੇ ਆ। ਹਾਂ ਕਾਕੇ ਬਾਈ, ਠੀਕ ਚੱਲਦਾ?
ਐਨ ਮਾਰੋ ਮਾਰ।
ਬਸ ਠੀਕ। ਲਓ ਜੀ। ਲਓ ਜੀ ਬਾਈ, ਦੁੱਧ ਜਿੰਨਾ ਵੀ ਆਇਆ ਸਾਰਾ ਟੈਂਕੀ 'ਚ ਪਾ ਲੈਣਾ। ਹਾਂ ਬਾਈ, ਆ ਗਿਆ ਤਰੀਕਾ ਕੱਟਣ ਦਾ?
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਵੀਰ?
ਸਤਿ ਸ੍ਰੀ ਅਕਾਲ ਜੀ।
ਹਾਂਜੀ ਵਿੰਦਰ ਵੀਰ, ਵਧੀਆ ਜੀ।
ਠੀਕ ਹੈ ਜੀ।
ਠੀਕ ਹੈ ਵੀਰੇ। ਕਾਕਾ ਵੀਰ ਆਪਣਾ ਬਾਈ, ਕਰਦਾ ਠੀਕ ਚੱਲਦੀ ਤੇਰੀ? ਹਥਿਆਰ ਤੇਰਾ ਠੀਕ ਚੱਲਦਾ? ਠੀਕ ਹੈ। ਹਾਂ ਪੂਰੀ ਬਾਈ, ਥੋੜਾ ਜੋੜੀਦਾਰ ਗਿਆ ਆਉਂਦਾ ਆਉਂਦਾ, ਮੈਂ ਦੋ ਮਿੰਟ ਦੇ ਦੋ, ਇੱਕ ਸ਼ਾਟ ਲਿਆਵਾਂ।
ਹੋਰ ਬਾਈ
ਠੀਕ ਹੈ ਵੀਰੇ, ਠੀਕ ਹੈ। ਲਓ ਜੀ ਬਾਈ, ਇਦਾਂ ਟੈਂ ਲਾ ਕੇ ਰੱਖੀ ਜਾਂਦੇ ਆ। ਇੱਧਰ ਲਾ ਤੇ ਸਾਰੇ ਕਰੇਟ ਬਾਈ ਭਰ ਭਰ ਕੇ। ਮਨੇ ਹਾਂ, ਕੋਈ ਕਰਦ ਵਧੀਆ ਆਈ? ਹਾਂ,
ਉਹ ਇੱਕ ਨੰਬਰ ਕਰਦ ਵਧੀਆ ਪੂਰੀ,
ਆਹ ਚਾਹ ਮਿਲਦੀ ਮਿਲਦੀ, ਦੋ ਮਿੰਟ ਦੇ ਦਿਓ।
ਚਾਹ ਦੇ ਯਾਰ, ਚਾਹ ਦੇ।
ਤਾਂ ਹੀ ਨੰਬਰ ਇੱਕ ਦੇ ਹੋ ਗਏ ਉਹ।
ਠੀਕ ਹੈ ਜੀ।
ਬਹੁਤ ਤਿੱਖੀ ਕਰਦਾ ਉਹਦਾ ਉਹ, ਇੱਕ ਨੰਬਰ ਕਰਦਾ ਐਨ ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ ਭਾਈ, ਆਹ ਬੰਦੇ ਦੀ ਸਭ ਤੋਂ ਵੱਧ ਸੇਵਾ ਏ, ਫੁੱਲ ਸਪੋਰਟ ਇਹਨੂੰ। ਅੱਧ ਹੋ ਗਿਆ, ਅੱਧ ਰਹਿ ਗਿਆ। ਮਿਲ ਗਈ ਬਾਈ ਚਾਹ? ਠੀਕ ਹੈ ਵੀਰੇ।
ਲਓ ਜੀ ਬਾਈ, ਦੁੱਧ ਨੂੰ ਵੀ ਉਬਾਲੀ ਦੇਣ ਲੱਗ ਗਏ। ਕੌਫੀ ਬਣਨੀ ਹੈ ਦੁੱਧ ਦੇ ਬਾਅਦ। ਕਿੰਨਾ ਟਾਈਮ ਹੋ ਗਿਆ ਕਾਲੇ?
ਇੱਕ ਛੋਟਾ ਲਿਆ। ਹਾਂ, ਇਹ ਛੋਟਾ ਹੈ।
ਲਓ ਜੀ ਬਾਈ, ਚੱਲਦਾ ਪੂਰੇ ਜੋਰਾਂ ਤੇ ਕੰਮ। ਲਓ ਜੀ ਬਾਈ, ਇੰਨੇ ਕਰੇਟ ਤਿਆਰ ਹੋ ਗਏ। ਮਨੇ ਕਿਹੜੀ ਕਿਸਾਨ? ਹਾਂ, ਆਹੀ ਲੋਟ ਹੈ।
ਸਾਰੀ ਲੋਟੇ ਲੋਟ।
ਨਿੰਮਾ ਪਹੁੰਚ ਗਿਆ ਜੀ ਇੱਧਰ। ਬਾਕੀ ਬਾਈ ਪੰਜ ਵਜੇ ਦਾ ਟਾਈਮ ਹੋ ਚੱਲਿਆ। ਲਓ ਜੀ ਬਾਈ, ਚੱਲਦੇ ਕੰਮ 'ਚ ਉੱਪਰ ਗੇੜਾ ਮਾਰਨ ਆਏ ਆ। ਇਹਦਾ ਡੀਸੀ ਸਾਹਿਬ। ਹਾਂਜੀ ਬਾਈ, ਠੀਕ ਆ?
ਹਾਂ ਬਾਈ, ਠੀਕ ਆ।
ਡੀਸੀ ਹੁਣ ਫਿਰ ਜਾਣਾ ਹੇਠਾਂ ਨੂੰ?
ਜਾਂਦੇ ਆ, ਬਸ ਆਉਂਦੇ ਆ।
ਹਾਂ
ਤਾਂ ਹੀ ਸਾਲੀ ਪੈ ਗਿਆ ਤਾਂ ਹੋ ਸਰੀਰ ਡਾਊਨ ਹੋ ਜਾਣਾ।
ਹਾਂ।
ਤਾਈ ਤੁਸੀਂ ਹਵਾ ਲਈ ਬਾਹਰ ਦੀ।
ਹਾਂ, ਡੀਸੀ ਕਹਿੰਦਾ ਹੁਣ ਬਥੇਰਾ ਪੈ ਲਿਆ, ਅੱਜ ਸੇਵਾ ਕਰਨੀ, ਅੱਜ ਜਾਣਾ ਹੀ ਆ ਬਸ, ਹੁਣ ਲੈ ਜਾਣਾ। ਹਾਂ ਡੀਸੀ ਕਿਹੜਾ ਅੱਜ?
ਅੱਜ ਕਿਹੜਾ?
ਅੱਜ ਕਿਹੜਾ ਬੰਦਾ ਅੱਜ ਕਹਿੰਦਾ ਚੱਲੇ ਬਸ। ਬਸ ਠੀਕ ਆ ਡੀਸੀ, ਚਾਹ ਪਿਲਾ ਲੈਣੀ ਤੈਨੂੰ ਕੰਡੇ ਵਾਲੀ।
ਚਾਹ ਨਹੀਂ ਪੀਣੀ।
ਹਾਂ।
ਕੌਫੀ। ਚਾਹ ਤਾਂ ਮੈਨੂੰ ਜਲਨ ਕਰਦੀ ਅੰਦਰ।
ਕੌਫੀ ਪੀਣੀ, ਬ੍ਰੈਡ?
ਬ੍ਰੈਡ ਸਿੰਪਲ
ਖਾ ਕੇ ਬਸ ਠੀਕ ਹੈ।
ਸਿੰਪਲ ਦੋ ਲਿਆਈ।
ਡੀਸੀ ਨੀਂਦ ਆ ਗਈ ਤੀ?
ਨੀਂਦ ਕਿੱਥੇ ਵਾਲੀ, ਸਾਰੀ ਰਾਤ ਆਉਂਦੀ ਆ।
ਹਾਂ, ਉੱਪਰ ਹੀ ਆਉਂਦੀ ਨਹੀਂ?
ਬਾਥਰੂਮ ਬਾਥਰੂਮ ਬਹੁਤ ਤੰਗ ਕਰਦਾ।
ਅੱਛਾ, ਬਾਥਰੂਮ ਤੰਗ ਕਰਦਾ ਬਾਈ ਥੋੜਾ ਜਿਹਾ। ਡੀਸੀ ਢਿੱਲਾ ਜਿਹਾ ਚੱਲਦਾ, ਪਤਾ ਨਹੀਂ ਕਿਆ ਚੱਕਰ ਆ ਵੀ ਅੱਜ ਠੀਕ ਆ ਥੋੜਾ ਜਿਹਾ, ਹਨਾ?
ਹੂੰ ਹੂੰ।
ਠੀਕ ਆ ਵੀਰੇ। ਲਓ ਜੀ ਬਾਈ, ਲੰਗਰ ਸ਼ੁਰੂ ਕਰਨ ਲੱਗੇ ਆ, ਲੈ ਕੇ ਬਾਬੇ ਨਾਨਕ ਦਾ ਨਾਮ, ਅਰਦਾਸ ਕਰਕੇ। ਸਾਰਾ ਕੁਝ ਰੈਡੀ ਹੋ ਗਿਆ ਬਾਈ, ਕੌਫੀ ਵੀ ਬਣ ਗਈ ਤੇ ਸੈਂਡਵਿਚ ਵੀ ਤਿਆਰ ਆ।
ਲਓ ਜੀ ਬਾਈ, ਡੀਸੀ ਬਾਈ ਤੇਰਾ ਸਮਾਨ ਆ ਗਿਆ।
ਬਾਈ ਸਾਬਣ ਨਹੀਂ ਸਾਬਣ।
ਲੈ ਭਾਈ, ਡੀਸੀ ਬਾਈ ਦਾ ਅਸੀਂ ਪੂਰਾ ਖਿਆਲ ਰੱਖਦੇ ਆ, ਠੀਕ ਹੈ।
ਹਾਂ ਬਸ।
ਕੌਫੀ ਆ ਗਈ ਤੇ ਬ੍ਰੈਡ।